ਰਾਤ ਦੀ ਇਹ ਪੂਰੀ ਵਾਰਦਾਤ ਦੱਸੀ ਜਾ ਰਹੀ ਆ। ਦਰਅਸਲ ਜਿਹੜੇ ਕਾਤਲ ਨੇ ਉਹ ਮ੍ਰਿਤਕਾਂ ਦੇ ਘਰ ਆਉਂਦੇ ਨੇ ਤੇ ਜਦੋਂ ਉਸਦੇ ਪੁੱਤਰ ਜੋ ਅਮਰੀਕ ਸਿੰਘ ਸੀਗਾ ਉਸ ਨੂੰ ਪਹਿਲਾਂ ਬੁਲਾਇਆ ਜਾਂਦਾ ਤੇ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਵੀਹ ਸਾਲਾ ਅਮਰੀਕ ਦੀ ਮੌਤ ਹੋ ਜਾਂਦੀ ਆ। ਬਾਅਦ ਦੇ ਵਿੱਚ ਜਦੋਂ ਉਸ ਦਾ ਪਿਤਾ ਮੰਦਰ ਸਿੰਘ ਛਡਾਉਣ ਦੇ ਲਈ ਜਾਂਦਾ ਤਾਂ ਉਸ ਦੇ ਉੱਪਰ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਦੀ ਵੀ ਮੌਤ ਹੋ ਜਾਂਦੀ ਆ। ਇੰਨਾ ਹੀ ਨਹੀਂ, ਘਰ ਦੇ ਵਿੱਚ ਜੋ ਔਰਤਾਂ ਸਨ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਦਾ ਬਠਿੰਡੇ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਬਠਿੰਡਾ ਦੇ ਵਿੱਚ ਬਹੁਤ ਵੱਡੀ ਜਿਹੜੀ ਵਾਰਦਾਤ ਉਹ ਵਾਪਰੀ ਆ। ਇੱਕ ਘਰ ਦੇ ਵਿੱਚ ਦੋ ਕਤਲ ਕੀਤੇ ਗਏ ਨੇ। ਵਜ੍ਹਾ ਵੀ ਕੋਈ ਬਹੁਤੀ ਵੱਡੀ ਨਹੀਂ ਸੀ, ਸਿਰਫ ਕੁੱਤੇ ਨੂੰ ਲੈ ਕੇ ਇਹਨਾਂ ਪਿਓ ਪੁੱਤਾਂ ਦਾ ਕਤਲ ਕੀਤਾ ਗਿਆ। ਤਾਂ ਦੇਰ ਰਾਤ ਦੀ ਇਹ ਪੂਰੀ ਵਾਰਦਾਤ ਵਾਪਰੀ ਆ। ਤਾਂ ਪਿੰਡ ਜੀਵਨ ਸਿੰਘ ਵਾਲੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਜਦੋਂ ਇਹ ਵਾਰਦਾਤ ਵਾਪਰੀ ਆ ਤਾਂ ਉਸ ਤੋਂ ਬਾਅਦ ਪੁਲਿਸ ਵੀ ਜਿਹੜੀ ਕਾਤਲਾਂ ਦੇ ਭਾਲ ਦੇ ਵਿੱਚ ਲੱਗੀ ਹੋਈ ਆ। ਹਜੇ ਤੱਕ ਕਾਤਲਾਂ ਦੀ ਗ੍ਰਿਫਤਾਰੀ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਤਾਂ ਇੱਕ ਪਾਸੇ ਫਿਰੋਜ਼ਪੁਰ ਦੇ ਵਿੱਚ ਤੀਹਰਾ ਕਤਲਕਾਂਡ ਵਾਪਰਿਆ ਸੀਗਾ, ਉਹ ਸਾਹਮਣੇ ਵੇਖਿਆ ਕਿ ਕਿਸ ਤਰ੍ਹਾਂ ਵਰਨਾ ਗੱਡੀ ਘੇਰ ਕੇ ਕਿਸ ਤਰ੍ਹਾਂ ਸ਼ੂਟਰਾਂ ਨੇ ਲੋਕਾਂ ਦਾ ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤਾਂ ਪੰਜਾਬ ਦੇ ਵਿੱਚ ਹੁਣ ਦੂਸਰਾ ਇੱਕ ਹਫ਼ਤੇ ਦੇ ਅੰਦਰ ਦੂਸਰਾ ਜਿਹੜਾ ਕਤਲਕਾਂਡ ਉਹ ਵਾਪਰਿਆ ਹੈਗਾ, ਦੂਹਰਾ ਕਤਲਕਾਂਡ। ਤਾਂ ਬਠਿੰਡਾ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਆ। ਤਾਂ ਦੱਸ ਦਈਏ ਕਿ ਅਮਰੀਕ ਸਿੰਘ ਅਤੇ ਮੰਦਰ ਸਿੰਘ ਜਿਹੜੇ ਆਪਣੇ ਘਰ ਦੇ ਵਿੱਚ ਬੈਠੇ ਹੋਏ ਸੀਗੇ, ਦੇਰ ਰਾਤ ਕੁਝ ਲੋਕ ਆਉਂਦੇ ਨੇ, ਅਮਰੀਕ ਸਿੰਘ ਨੂੰ ਬੁਲਾਇਆ ਜਾਂਦਾ ਤੇ ਉਸ ਦੇ ਨਾਲ ਗੇਟ ਦੇ ਉਹਨਾਂ ਦੇ ਘਰ ਦੇ ਗੇਟ ਦੇ ਬਾਹਰ ਹੀ ਉਹਨਾਂ ਦੀ ਬਹਿਸ ਹੋ ਜਾਂਦੀ ਆ। ਬਹਿਸ ਇਸ ਕਦਰ ਵੱਧ ਜਾਂਦੀ ਆ ਕਿ ਅਮਰੀਕ ਸਿੰਘ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਤਾਂ ਜਦੋਂ ਰੌਲਾ ਰੱਪਾ ਉੱਥੇ ਪੈਂਦਾ ਤਾਂ ਬਾਅਦ ਦੇ ਵਿੱਚ ਅਮਰੀਕ ਸਿੰਘ ਦਾ ਜੋ ਪਿਤਾ ਹੈਗਾ ਮੰਦਰ ਸਿੰਘ, ਉਹ ਵੀ ਉੱਥੇ ਆਉਂਦਾ, ਕਿਉਂਕਿ ਪੁੱਤ ਤੇ ਹਮਲਾ ਕੀਤਾ ਜਾ ਰਿਹਾ ਸੀਗਾ। ਤਾਂ ਪਿਓ ਜਦੋਂ ਉਹਨਾਂ ਨੂੰ ਛੁਡਾਉਣ ਦੇ ਲਈ ਆਉਂਦਾ ਤਾਂ ਬਾਅਦ ਦੇ ਵਿੱਚ ਉਹਨਾਂ ਕਾਤਲਾਂ ਦੇ ਵੱਲੋਂ ਮੰਦਰ ਸਿੰਘ ਦੇ ਉੱਪਰ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਚੱਲਦੇ ਦੋਨਾਂ ਦੀ ਮੌਤ ਹੋ ਗਈ ਆ। ਤਾਂ ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਵਾਰਦਾਤ ਵਾਪਰੀ ਹੈਗੀ ਆ। ਆਮ ਤੌਰ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਦੂਹਰੇ ਜਾਂ ਤੀਹਰੇ ਕਤਲਕਾਂਡ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿਸ ਤਰ੍ਹਾਂ ਅਸੀਂ ਦੱਸ ਰਹੇ ਸੀਗੇ ਕਿ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਤੀਹਰਾ ਕਤਲਕਾਂਡ ਵਾਪਰਿਆ ਤੇ ਉੱਥੇ ਹੀ ਬਠਿੰਡਾ ਦੇ ਵਿੱਚ ਦੇਰ ਰਾਤ ਦੋਹਰਾ ਕਤਲਕਾਂਡ ਜਿਹੜਾ ਉਹ ਵਾਪਰਿਆ ਹੈਗਾ। ਤਾਂ ਬਠਿੰਡਾ ਦਾ ਪਿੰਡ ਇਹ ਜੀਵਨ ਸਿੰਘ ਵਾਲਾ ਹੈਗਾ, ਜਿੱਥੇ ਇਹ ਵੱਡੀ ਵਾਰਦਾਤ ਵਾਪਰੀ ਆ। ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਕੋਈ ਹੋਰ ਵਜ੍ਹਾ ਨਹੀਂ, ਕਿਸੇ ਗੱਲ ਨੂੰ ਲੈ ਕੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁੱਤੇ ਨੂੰ ਲੈ ਕੇ ਇਹਨਾਂ ਦੀ ਕੋਈ ਗੱਲ ਹੋਈ ਸੀ, ਉਸ ਤੋਂ ਬਾਅਦ ਇਹ ਆਪਸ ਦੇ ਵਿੱਚ ਉਲਝਦੇ ਨੇ।
ਲਗਾਤਾਰ ਬਹਿਸ ਜਿਹੜੀ ਆ ਉਹ ਹੁੰਦੀ ਆ। ਤਾਂ ਜਦੋਂ ਦੇਰ ਰਾਤ ਅਮਰੀਕ ਸਿੰਘ ਆਪਣੇ ਘਰ ਹੁੰਦਾ, ਜਿਸ ਦੀ ਉਮਰ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਦੱਸੀ ਜਾ ਰਹੀ, ਵੀਹ ਸਾਲ ਮਹਿਜ਼ ਉਸ ਦੀ ਉਮਰ ਦੱਸੀ ਜਾ ਰਹੀ ਆ, ਉਹ ਆਪਣੇ ਘਰ ਦੇ ਵਿੱਚ ਸੀ, ਆਪਣੇ ਪਰਿਵਾਰ ਦੇ ਨਾਲ ਸੀਗਾ। ਤਾਂ ਜਦੋਂ ਉਸ ਨੂੰ ਘਰ ਦੇ ਬਾਹਰ ਬੁਲਾ ਕੇ ਉਸ ਦੇ ਉੱਪਰ ਅਚਾਨਕ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਆ। ਤੇ ਇਸ ਤੋਂ ਇਲਾਵਾ ਮੰਦਰ ਸਿੰਘ ਜੋ ਉਸ ਦਾ ਪਿਤਾ ਸੀਗਾ, ਜਦੋਂ ਉਹ ਛੁਡਾਉਣ ਦੀ ਕੋਸ਼ਿਸ਼ ਕਰਦਾ, ਉਸ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ, ਉਸ ਨੂੰ ਵੀ ਮੌਤ ਦੇ ਘਾਟ ਜਿਹੜਾ ਉਹ ਉਤਾਰ ਦਿੱਤਾ ਜਾਂਦਾ। ਤੇ ਇੰਨਾ ਹੀ ਨਹੀਂ, ਜੋ ਘਰ ਦੇ ਵਿੱਚ ਔਰਤਾਂ ਸਨ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਤਾਂ ਹੁਣ ਪੁਲਿਸ ਇਹਨਾਂ ਕਾਤਲਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਹੈ ਕਿ ਆਖਿਰਕਾਰ ਕਾਤਲ ਕਿਹੜੇ-ਕਿਹੜੇ ਸਨ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਕਾਤਲ ਸਨ ਉਹਨਾਂ ਦਾ ਜਿਹੜਾ ਪਿਛੋਕੜ ਹੈਗਾ ਉਹ ਨਸ਼ੇ ਦੇ ਨਾਲ ਜੁੜਿਆ ਹੋਇਆ, ਜੋ ਸੂਤਰਾਂ ਦੇ ਹਵਾਲੇ ਨਾਲ ਜਾਂ ਜੋ ਹੁਣ ਤੱਕ ਸਾਡੇ ਕੋਲ ਜਿਹੜੀ ਜਾਣਕਾਰੀ ਮਿਲੀ ਹੈਗੀ ਆ ਕਿ ਜਿਹੜੇ ਕਾਤਲ ਸਨ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਨਸ਼ੇ ਦੇ ਆਦੀ ਦੱਸੇ ਜਾ ਰਹੇ ਨੇ। ਸ਼ਾਇਦ ਨਸ਼ੇ 'ਚ ਹੀ ਐਡਾ ਵੱਡਾ ਕੰਮ ਜਿਹੜਾ ਕੀਤਾ ਹੋਇਆ ਲੱਗਦਾ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ ਬਠਿੰਡਾ ਤੋਂ ਜਿਹੜੀ ਇਸ ਵੇਲੇ ਵੱਡੀ ਖਬਰ ਹੈ, ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤਾਂ ਇਸ ਖਬਰ ਤੋਂ ਬਾਅਦ ਪੂਰੇ ਬਠਿੰਡੇ ਦੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈਗਾ। ਤਾਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਪਰ ਇਹ ਪੂਰਾ ਕਤਲਕਾਂਡ ਵਾਪਰਿਆ ਤੇ ਉੱਥੇ ਲੋਕ ਵੀ ਖੜੇ ਹੋਏ ਨੇ। ਤਾਂ ਲੋਕ ਵੀ ਇਸ ਗੱਲੋਂ ਹੈਰਾਨ ਨੇ, ਸਿਰਫ ਇੱਕ ਕੁੱਤੇ ਦੀ ਵਜ੍ਹਾ ਕਰਕੇ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ। ਆਮ ਤੌਰ ਤੇ ਜੇਕਰ ਮਾਲਵੇ ਏਰੀਏ ਦੀ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਦੀਆਂ ਖਬਰਾਂ ਬਹੁਤ ਘੱਟ ਨਿਕਲ ਕੇ ਆਉਂਦੀਆਂ ਨੇ, ਪਰ ਬਠਿੰਡਾ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿਓ ਪੁੱਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਤਾਂ ਵਜ੍ਹਾ ਵੀ ਕੁਝ ਹੋਰ ਨਹੀਂ, ਇੱਕ ਕੁੱਤੇ ਪਿੱਛੇ ਪਿਓ ਪੁੱਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤੇ ਘਰ ਦੇ ਵਿੱਚ ਜੋ ਵੀ ਔਰਤਾਂ ਸਨ ਉਹਨਾਂ ਨੂੰ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕੀਤਾ ਗਿਆ, ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਤੇ ਦੂਸਰੇ ਪਾਸੇ ਜੋ ਪਿਓ ਪੁੱਤ ਜੋ ਅਮਰੀਕ ਸਿੰਘ ਆ, ਜਿਸ ਦੀ ਉਮਰ ਵੀਹ ਸਾਲ ਦੱਸੀ ਜਾ ਰਹੀ ਹੈ, ਅਤੇ ਮੰਦਰ ਸਿੰਘ, ਉਹਨਾਂ ਦੀ ਡੈੱਡ ਬਾਡੀਜ਼ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਆ। ਤੇ ਵਜ੍ਹਾ ਜਿਹੜੀ ਆ ਕਿ ਕੁੱਤਾ ਹੀ ਇੱਕ ਵਜ੍ਹਾ ਸੀ ਜਾਂ ਫਿਰ ਕੋਈ ਹੋਰ ਵੀ ਵਜ੍ਹਾ ਸੀ, ਜਾਂ ਫਿਰ ਇਸ ਦੇ ਪਿੱਛੇ ਦਾ ਕੀ ਸੱਚ ਹੈਗਾ ਜਿਸ ਕਰਕੇ ਉਹਨਾਂ ਕਾਤਲਾਂ ਦੇ ਵੱਲੋਂ ਪਿਓ ਪੁੱਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਵਜ੍ਹਾ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।